ਬਚਨੋ, ਕੁੜੇ ਬਚਨੋ, ਤਕੜੀ ਆਂ? ਤਕੜੀ ਚਾਹੀਦੀ ਹੈ ਮੇਰੀ ਬੇਬੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਾਤਾ ਜੀ ਆਪਣਾ ਨਾਂ ਬਚਨ ਕੌਰ ਦੱਸਦੀ ਹੈ, ਗੁਰਬਚਨ ਕੌਰ। ਇਸ ਮਾਂ ਦਾ ਘਰ ਲੱਭਣ ਲਈ ਸਾਰੇ ਜਾਣੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ। ਪਰਮਜੀਤ ਬਾਈ ਲੈ ਕੇ ਆਇਆ ਮਾਤਾ ਨੂੰ, ਧੰਨਵਾਦ ਆ ਪਰਮਜੀਤ ਬਾਈ ਦਾ। ਲੁਧਿਆਣੇ ਮਾਡਲ ਟਾਊਨ ਬਾਈ ਦੀ ਦੁਕਾਨ ਆ, ਆਹ ਗੱਡੀਆਂ ਦੀਆਂ ਆਰਸੀਆਂ ਵਗੈਰਾ, ਕਾਰ ਬਾਜ਼ਾਰ ਦੇ ਬਾਹਰ ਦੁਕਾਨ ਆ, ਬਾਈ ਬਣਾਉਂਦਾ ਸਾਰੇ ਕਾਗਜ਼। ਉੱਥੇ ਕੱਲ੍ਹ ਰਾਤ ਇਹ ਮਾਤਾ ਆ ਗਈ। ਬਾਈ ਨੇ ਰਾਤ ਇਹਨੂੰ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਠਹਿਰਾਇਆ, ਆਪਦਾ ਆਧਾਰ ਕਾਰਡ ਦੇਤਾ ਉੱਥੇ ਉਹਨਾਂ ਨੇ। ਫਿਰ ਸਵੇਰੋਂ ਉੱਥੋਂ ਗੁਰਦੁਆਰਾ ਸਾਹਿਬ ਤੋਂ ਫੋਨ ਆ ਗਿਆ, ਬਾਈ ਉੱਥੋਂ ਲੈ ਕੇ ਥਾਣੇ ਗਿਆ, ਚੌਂਕੀ ਗਿਆ, ਪੁਲਿਸ ਨੇ ਕੋਈ ਨਹੀਂ ਸੁਣੀ। ਉਹਨਾਂ ਨੇ ਇਹੀ ਕਿਹਾ, ਕਹਿੰਦੇ ਤੁਸੀਂ ਮਨੁੱਖਤਾ ਦੀ ਸੇਵਾ ਤੇ ਛੱਡ ਆਓ। ਫਿਰ ਬਾਈ ਨੇ ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ ਤੇ ਅਸੀਂ ਵੀਰੇ ਨੂੰ ਕਿਹਾ ਵੀ ਤੂੰ ਇੱਥੇ ਲੈ ਆ ਸਾਡੇ ਕੋਲੇ। ਤੇ ਹੁਣ ਵੀਰਾ ਇੱਥੇ ਮਾਤਾ ਜੀ ਨੂੰ ਲੈ ਕੇ ਆਇਆ ਛੱਡਣ ਵਾਸਤੇ। ਤੇ ਮਾਤਾ ਜੀ ਹੁਣ ਸੁਪਨਿਆਂ ਦੇ ਘਰ ਵਿੱਚ ਪਹੁੰਚ ਚੁੱਕੇ ਨੇ। ਮਾਤਾ ਜੀ ਨੂੰ ਇਹਦੇ ਆਪਣੇ ਘਰ ਤੱਕ ਪਹੁੰਚਾਉਣ ਵਾਸਤੇ ਵੀਡੀਓ ਨੂੰ ਸ਼ੇਅਰ ਕਰੋ ਜੀ ਵੱਧ ਤੋਂ ਵੱਧ। ਮਾਤਾ ਆਪਣਿਆਂ ਤੋਂ ਵਿਛੜੀ ਲੱਗਦੀ ਹੈ। ਮਾਤਾ ਜੀ ਦੇ ਲੀੜਾ ਕੱਪੜਾ, ਹੱਥ ਪੈਰ ਸਾਫ਼ ਸੁਥਰੇ ਪਏ ਨੇ ਪੂਰੇ ਵਧੀਆ। ਮਾਤਾ ਦੇ ਕੋਲੇ ਬਾਈ ਜੀ ਦੱਸਦੇ ਨੇ 3400-3500 ਰੁਪਈਆ ਵੀ ਆ, ਪਰ ਕੋਈ ਆਧਾਰ ਕਾਰਡ, ਕੁਛ ਕਾਗਜ਼ ਪੱਤਰ ਨਹੀਂ ਹੈਗਾ ਜਿਹਦੇ ਨਾਲ ਇਹਦਾ ਘਰ ਲੱਭ ਸਕੇ। ਮਾਤਾ ਇੰਨੀ ਅਪਸੈਟ ਆ, ਕਿਉਂਕਿ ਦਿਮਾਗ ਜਿਵੇਂ ਬੱਚਿਆਂ ਵਾਲਾ ਦਿਮਾਗ ਹੁੰਦਾ, ਉਦਾਂ ਦਿਮਾਗ ਹੋ ਗਿਆ ਮਾਤਾ ਜੀ ਦਾ। ਤੇ ਬਾਰ-ਬਾਰ ਭੁੱਲੀ ਜਾਂਦਾ ਗੱਲ, ਆਪ ਹੀ ਕਹਿ ਕੇ ਫਿਰ ਦੂਜੀ ਵਾਰੀ ਪੁੱਛਦੇ ਆ, ਫਿਰ ਬਦਲ ਦਿੰਦੇ ਨੇ ਨਾਮ ਆਪਣਾ। ਤਾਂ ਇਹਨਾਂ ਦਾ ਘਰ ਲੱਭਣ ਵਾਸਤੇ ਸਾਡਾ ਸਹਿਯੋਗ ਦਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਮਾਤਾ ਆਪਣਾ ਨਾਮ ਬਚਨ ਕੌਰ ਦੱਸਦੇ ਨੇ ਤੇ ਆਪਣੇ ਫਾਦਰ ਦਾ ਨਾਮ ਮਹਿੰਗਾ ਸਿੰਘ ਦੱਸਦੇ ਨੇ, ਭਰਾ ਦਾ ਨਾਮ ਬੂਟਾ ਸਿੰਘ ਦੱਸਦੇ ਨੇ ਤੇ ਪਿੰਡ ਜੈਂਤੀਪੁਰ ਵੀ ਦੱਸੀ ਜਾਂਦੇ ਆ, ਪਿੰਡ ਚੌਂਤਾ ਮਿਆਣੀ ਵੀ ਦੱਸੀ ਜਾਂਦੇ ਆ, ਪਿੰਡ ਹੋਰ ਕਈ ਮੜੀਆਂ ਵਾਲਾ ਵੀ ਦੱਸੀ ਜਾਂਦੇ ਆ। ਤੇ ਇਸ ਮਾਂ ਨੂੰ ਆਪਾਂ ਇਹਦੇ ਆਪਣਿਆਂ ਤੱਕ ਪਹੁੰਚਾਉਣ ਵਾਸਤੇ ਸਾਰੇ ਰਲ ਕੇ ਉਪਰਾਲਾ ਕਰੀਏ, ਵੀਡੀਓ ਨੂੰ ਸ਼ੇਅਰ ਕਰੀਏ। ਜਿਹੜਾ ਪਰਮਜੀਤ ਬਾਈ ਨੇ ਉਪਰਾਲਾ ਕੀਤਾ, ਬਾਈ ਆਪਦੇ ਘਰੇ ਲੈ ਕੇ ਜਾਣ ਨੂੰ ਹੁਣ ਰਾਜੀ ਹੋ ਗਿਆ ਸੀ, ਚੱਲ ਮੈਂ ਨਹੀਂ ਕੁਝ ਪਤਾ ਲੱਗਦਾ ਤਾਂ ਮੈਂ ਆਪਦੇ ਘਰੇ ਲੈ ਜਾਂਦਾ ਮਾਤਾ ਨੂੰ। ਤੇ ਇਸ ਤਰ੍ਹਾਂ ਦੇ ਸੋਚ ਰੱਖਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਸ਼ਲਾਘਾ ਕਰਨੀ ਚਾਹੀਦੀ ਆ। ਧੰਨਵਾਦ ਆ ਬਾਈ ਤੇਰਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮਹਾਰਾਜ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ ਤੈਨੂੰ। ਨਹੀਂ ਨਹੀਂ, ਕੋਈ ਨਹੀਂ। ਮਿਲੇ ਮੁਲਿਓ।
ਬਸ ਠੀਕ ਹੈ।
ਹਾਂ, ਤੁਸੀਂ ਠੀਕ ਹੋ?
ਬਚਨੋ, ਬਚਨੋ।
ਠੀਕ ਹੈ ਨਾ?
ਬਚਨ ਕੌਰ ਤੈਨੂੰ?
ਹਾਂ।
ਕਿੱਥੋਂ ਆ?
ਅੱਛਾ, ਲੁਧਿਆਣੇ।
ਮਹਿੰਗੇ ਦੀ ਕੁੜੀ।
ਲੁਧਿਆਣੇ ਤੋਂ।
ਹਾਂ।
ਮਹਿੰਗੇ ਦੀ ਕੁੜੀ।
ਹੈਂ?
ਮਹਿੰਗੇ ਦੀ ਕੁੜੀ ਆ, ਮਹਿੰਗੇ।
ਠੀਕ ਹੋ?
ਬਾਪੂ ਦਾ ਨਾਮ ਮਹਿੰਗਾ ਸਿੰਘ ਆ।
ਅੱਛਾ।
ਭੁੱਲ ਜਾਂਦੇ ਆ, ਪਤਾ ਨਹੀਂ ਕੁਛ ਵੀ।
ਹਾਂ।
ਕੀ ਨਾਮ ਹੈ ਤੁਹਾਡਾ?
ਠੀਕ ਹੈ।
ਕਿੱਥੋਂ ਆਏ ਹੋ?
ਅੱਛਾ, ਸ਼ਹਿਰੋਂ ਹੀ ਆਏ ਹਾਂ।
ਸ਼ਹਿਰੋਂ?
ਹਾਂ।
ਲੁਧਿਆਣੇ ਤੋਂ?
ਹਾਂ। ਹਾਂ ਭਾਈ, ਕਿੱਥੇ ਗਈ ਹੈ?
ਆਹ ਦੇਖ ਇੱਧਰ ਪਰਮਜੀਤ ਆ।
ਅੱਛਾ।
ਬਸ ਉਹਨੂੰ ਪਿਆਰ ਕਰੀ ਜਾਂਦੀ ਆ। ਕੱਲ੍ਹ ਦਾ, ਰਾਤ ਦੀ ਮਿਲੀ ਆ ਇਹਨਾਂ ਨੂੰ, ਬਾਈਆਂ ਨੂੰ।
ਕੱਲ੍ਹ ਸ਼ਾਮ 5 ਵਜੇ ਮਿਲੇ ਜੀ।
ਕੁੜੇ ਬਚਨੋ।
ਹਾਂਜੀ।
ਆ ਇਹ ਮਹਿੰਗੇ ਦੀ ਕੁੜੀ ਆ, ਆਪਣਾ ਮਹਿੰਗਾ ਨਹੀਂ ਬਾਪੂ?
ਹਾਂਜੀ, ਹਾਂਜੀ।
ਉਹਦੀ ਧੀ ਆ, ਬੂਟੇ ਦੀ ਭੈਣ। ਹੋਰ ਬੂਟੇ ਦੀ ਭੈਣ।
ਅੱਛਾ, ਬੂਟੇ ਦੀ ਭੈਣ ਆ, ਮੈਨੂੰ ਪਛਾਣ ਨਹੀਂ ਆਈ।
ਜੈਂਤੀਪੁਰੀਆ।
ਇੱਕੋ ਹੀ ਤਾਂ ਰਹਿ ਗਈ ਹਾਂ ਮੈਂ ਬਸ।
ਅੱਛਾ।
ਹਾਂ।
ਦੂਜੀਆਂ ਦੋਨੇ।
ਦੂਜੀ ਮਰ ਗਈ।
ਤੂੰ ਕਿੱਥੇ ਵਿਆਹੀ ਸੀ ਬਚਨੋ?
ਕਿਤੇ ਵੀ ਨਾ ਪੁੱਛ।
ਨਹੀਂ, ਕੈਂਪ ਕਿੱਥੇ ਵਿਆਹੀ ਸੀ? ਕੀ ਕਰਦਾ ਸੀ?
ਉਹ ਪਤਾ ਨਹੀਂ ਕਿੱਥੇ ਚਲੇ ਗਈ। ਨਿੱਕਾ ਜਿਹਾ ਮੁੰਡਾ ਛੱਡ ਗਈ, ਉਹ ਰੋਈ ਜਾਂਦਾ, ਰੋਈ ਜਾਂਦਾ।
ਮੁੰਡਾ ਕਿੱਥੇ ਫਿਰ?
ਬੂਟਾ ਵਿਆਹਿਆ ਪਿੰਡ ਵਿੱਚ, ਹੈਬੋਵਾਲ।
ਹੈਬੋਵਾਲ?
ਹਾਂ, ਉੱਥੋਂ ਹੈਬੋਵਾਲ ਛੱਡ ਕੇ ਨਾ ਤੇ ਬੇਟ ਚ ਚਲੇ ਗਏ ਨੇ। ਉਹਨੂੰ ਜ਼ਮੀਨ ਮਿਲੀ ਹੈ ਨਾ, ਉੱਥੇ ਚਲੇ ਗਏ।
ਬੇਟ ਕਿੱਥੇ?
ਬੇਟ ਦਰਿਆ ਲੰਘ ਕੇ, ਬੁੱਢਾ ਦਰਿਆ ਲੰਘ ਕੇ ਨਾ।
ਹਾਂ, ਕਿਹੜੇ ਪਿੰਡ?
ਹੈਬੋਵਾਲੇ ਕੋਈ, ਹੈਬੋਵਾਲ।
ਹੈਬੋਵਾਲ।
ਹਾਂ।
ਕਿੰਨੇ ਕਿੱਲੇ ਲਈ ਉੱਥੇ ਫਿਰ?
ਹਾਂ।
ਹੈਪੀ, ਕਿੰਨੇ ਕਿੱਲੇ ਲਈ ਉੱਥੇ?
ਲੋਕਾਂ ਲਈ ਬਥੇਰੀ ਹੈ, ਇਹਨੇ ਕੀ ਲੈਣਾ? ਇਹ ਤਾਂ ਬਸ ਉਹਨਾਂ ਇਹ ਤਾਂ ਓਨਾ ਕੁ ਕਮਾਉਂਦੇ ਨੇ ਜਿੰਨਾ ਕੁ ਖਾ ਲੈਣਾ ਬਸ।
ਨੂੰਹ ਕਿਵੇਂ ਤੇਰੀ ਨੂੰਹ? ਬੂਟੇ ਦੇ ਘਰੋਂ ਕਿਵੇਂ ਆ? ਉਹਦਾ ਸੁਭਾਅ ਸੁਭੂ ਠੀਕ ਆ?
ਠੀਕ ਹੈ।
ਤੈਨੂੰ ਤਾਂ ਨਹੀਂ ਬੋਲਦੀ?
ਅੱਡ ਰਹਿੰਦੀ, ਅੱਡ।
ਅੱਡ ਰਹਿੰਦੀ ਆ। ਤੇਰੀ ਸੇਵਾ ਕਰਦੀ ਆ?
ਬੀਬੀ ਵੱਖਰੀ, ਵੱਖਰੀ ਤੇ ਵੱਖਰੀ।
ਤੇ
ਨਾ ਕੋਈ ਉਹਦਾ ਦਰਾਣਾ ਜਠਾਣਾ, ਨਾ ਕੋਈ ਉਹਦਾ।
ਕੇਵਲ ਕਿੱਥੇ, ਕੇਵਲ?
ਕੇਵਲ ਵੀ ਉੱਥੇ ਰਹਿੰਦਾ।
ਕੇਵਲ ਕੀ ਕਰਦਾ ਹੁਣ?
ਕੁਛ ਵੀ ਨਹੀਂ, ਦਿਹਾੜੀ ਦੂੜੀ ਕਰਦਾ ਹੈ।
ਤੇ ਕੇਵਲ ਦੀ ਵਹੁਟੀ ਦਾ ਕੀ ਨਾਂ?
ਨਾ।
ਕੇਵਲ ਦੀ ਘਰ ਵਾਲੀ ਦਾ ਕੀ ਨਾਂ?
ਉਹਦੇ ਨਾਲ ਸੀਤਾ।
ਸੀਤਾ।
ਹਾਂ।
ਤੇ ਕੇਵਲ ਦੇ ਜਵਾਕ ਕਿੰਨੇ ਆ?
ਕੇਵਲ ਦੇ ਦੋ ਕੁੜੀਆਂ ਤੇ ਇੱਕ ਮੁੰਡਾ ਹੈ।
ਦੋ ਕੁੜੀਆਂ ਤੇ ਕੁੜੀਆਂ ਪੜ੍ਹਦੀਆਂ?
ਨਾ।
ਹਾਂ।
ਜਾਂਦੀਆਂ ਹੀ ਨਹੀਂ।
ਇਹ ਛੋਟੀਆਂ। ਮੁੰਡਾ?
ਬੇਟ 'ਚ ਰਹਿੰਦਾ ਹੈ। ਬੇਟ 'ਚ ਰਹਿੰਦਾ, ਉੱਥੇ ਕੌਣ ਪੜ੍ਹਾਉਂਦਾ?
ਸਬਜ਼ੀਆਂ ਸੁਬਜ਼ੀਆਂ ਬੀਜਦਾ ਸਬਜ਼ੀਆਂ?
ਹਾਂ, ਠੀਕ।
ਕਿ ਕਣਕ ਝੋਨਾ?
ਉਹ ਤਾਂ ਗਈਆਂ ਆਪੋ ਆਪਣੀ ਘਰੀਂ।
ਤੇ ਪੈਸੇ ਕਿਹਨੇ ਦਿੱਤੇ ਸੀ? ਪੈਸੇ ਕੇਵਲ ਨੇ ਦਿੱਤੇ ਸੀ ਪੈਸੇ?
ਕਿਹੜੇ?
ਜਿਹੜੇ ਤੇਰੇ ਕੋਲੇ ਸੀ ਪੈਸੇ।
ਨਹੀਂ।
ਹਾਂ।
ਕੇਵਲ ਨੇ ਨਹੀਂ ਦਿੱਤੇ।
ਕਿਹਨੇ ਦਿੱਤੇ?
ਇਹ ਜਿਹੜਾ ਪ੍ਰਾਹੁਣਾ ਸੀ, ਉਹਨੇ ਦਿੱਤੇ।
ਕਿਹੜਾ ਪ੍ਰਾਹੁਣਾ?
ਇਹ।
ਉਹਦਾ ਕੀ ਨਾਂ?
ਮੈਨੂੰ ਨੀ ਪਤਾ।
ਠੀਕ ਆ। ਆਹ ਸਾਨੂੰ ਵੀ ਪੈਸੇ ਫੜਾ ਕੇ ਗਿਆ ਪ੍ਰਾਹੁਣਾ। ਉਹ ਕਹਿੰਦਾ ਬਚਨੋ ਨੂੰ ਦੇ ਦਿਓ, ਬਚਨੋ ਨੂੰ।
ਆਹੋ ਜੀ, ਮੈਨੂੰ ਦਿੱਤੇ।
ਹਾਂ, ਰੱਖ ਲਾ।
ਨਹੀਂ।
ਲੈ ਲਾ।
ਨਹੀਂ।
ਉਹ ਦੇ ਕੇ ਗਿਆ, ਕਹਿੰਦਾ ਬਚਨੋ ਨੂੰ ਦੇ ਦਿਓ, ਬਚਨੋ ਨੂੰ।
ਨਹੀਂ, ਐਵੇਂ ਕਰਦੇ।
ਨਹੀਂ ਲੈਣੇ?
ਨਹੀਂ।
ਲੈ ਲੈ, ਲੈ ਲੈ।
ਮੈਂ
ਕੰਮ ਆਉਣਗੇ ਤੇਰੇ।
ਹੈ ਨਾ?
ਲੈ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ।
ਭੈਣ ਆ ਭਾਈ।
ਮੇਰੀ ਮਾਸੀ ਮਸੀਂ ਲੱਭੀ।
ਮਾਸੀ ਲੱਭ ਗਈ?
ਹਾਂ।
ਮੇਰੀ ਭੂਆ ਮਸਾਂ ਲੱਭੀ ਬਚਨੋ।
ਹਾਂ।
ਏਦਾਂ ਵਾਹਿਗੁਰੂ ਦੀ ਕਿਰਪਾ, ਇੱਕ ਮਿੰਟ 'ਚ ਹੀ ਰਿਸ਼ਤੇ ਬਣ ਜਾਂਦੇ ਆ ਜੀ। ਤੇ ਇਹ ਸਾਡੇ ਰਿਸ਼ਤੇ ਖੂਨੀ ਰਿਸ਼ਤਿਆਂ ਤੋਂ ਵੀ ਕਈ ਗੁਣਾ ਗੂੜ੍ਹੇ ਆ।
ਮਾਵਾਂ ਮਾਸੀਆਂ ਤਾਂ ਗਾਲਾਂ ਕੱਢ।
ਕਈ ਖੂਨੀ ਰਿਸ਼ਤਿਆਂ ਤੋਂ ਵੀ ਜ਼ਿਆਦਾ ਪਵਿੱਤਰ ਆ। ਜਿੱਦਾਂ ਪਰਮਜੀਤ ਨੂੰ ਇੱਕ ਮਾਂ ਮਿਲ ਗਈ, ਤੇ ਏਦਾਂ ਹੀ ਸਾਨੂੰ ਵੀ ਇੱਕ, ਕਿਸੇ ਨੂੰ ਭੂਆ ਮਿਲ ਗਈ, ਕਿਸੇ ਨੂੰ ਮਾਸੀ, ਕਿਸੇ ਨੂੰ ਭੈਣ ਮਿਲ ਗਈ। ਤੇ ਪਰ ਜਿਹੜੇ ਇਹਦੇ ਆਪਣੇ ਆ, ਉਹ ਸ਼ਾਇਦ ਕਿਤੇ ਨਾ ਕਿਤੇ ਲੱਭਦੇ ਫਿਰਦੇ ਹੋਣ, ਉਹ ਕਿਤੇ ਨਾ ਕਿਤੇ ਵਿਚਾਰੇ ਭੱਜੇ ਫਿਰਦੇ ਹੋਣਗੇ ਵੀ ਸਾਡੀ ਮਾਂ ਕਿੱਥੇ ਗਈ।
ਵਿਹਲੇ, ਵਿਹਲੇ।
ਸ਼ੇਅਰ ਕਰ ਦਿਓ।
ਕੰਮ ਆਪੇ ਵਹੁਟੀ
ਤਾਂ ਜੋ ਆਪਾਂ ਉਹਨਾਂ ਤੱਕ ਪਹੁੰਚ ਸਕੀਏ।
ਅੱਛਾ।
ਮੈਂ ਤਾਂ ਵਿਹਲੀ ਹਾਂ, ਮੈਂ ਤਾਂ ਇੱਥੇ ਹੀ ਆ ਜਾਂਦੀ ਹਾਂ ਰੋਜ਼।
ਠੀਕ। ਚਲੋ।